ਗੁਰੂ ਰਵਿਦਾਸ ਦੇ ਜਨਮ ਦਿਹਾੜੇ ਮੌਕੇ ਤੇ nayanglobal ਫਾਊਂਡੇਸ਼ਨ ਵੱਲੋਂ ਗੁਰੂ ਜੀ ਦਾ ਕੇਕ ਕੱਟ ਕੇ ਖੁਸ਼ੀ ਮਨਾਈ ਗਈ। ਰਵਿਦਾਸ ਦੇ ਭਗਤਾਂ ਵਿੱਚ ਗੁਰੂ ਜੀ ਦੇ ਜਨਮ ਦਿਹਾੜੇ ਦੀ ਕਾਫੀ ਖੁਸ਼ੀ ਦੇਖਣ ਨੂੰ ਮਿਲਦੀ। ਇਸ ਮੌਕੇ ਤੇ ਸ਼ਰਧਾਲੂਆਂ ਦਾ ਤਾਂਤਾ ਮੰਦਿਰ 'ਚ ਬਣਿਆ ਰਿਹਾ ਤੇ ਨਾਲ ਹੀ ਗੱਲ ਕਰੀਏ ਤੇ ਮੰਦਿਰ ਦੇ ਪ੍ਰਧਾਨ ਯੁੱਧਵੀਰ ਸੇਤੀਆ ਵੱਲੋਂ nayanglobal ਫਾਊਂਡੇਸ਼ਨ ਦੇ ਪ੍ਰੈਜ਼ੀਡੈਂਟ ਧੀਰਜ ਗਿੱਲ ਦਾ ਸਰੋਪਾ ਬੰਨ੍ਹ ਕੇ ਸਵਾਗਤ ਕੀਤਾ ਗਿਆ। ਉਹਨਾਂ ਨੇ ਲੋਕਾਂ ਨੂੰ ਸੰਦੇਸ਼ ਦਿੰਦੇ ਹੋਏ ਕਿਹਾ ਕਿ ਸਾਡਾ ਸਮਾਜ ਇਸ ਵੇਲੇ ਪੜ੍ਹਾਈ ਤੋਂ ਕਾਫੀ ਪਿੱਛੇ ਹੈ, ਇਸ ਕਰਕੇ ਜਿਨ੍ਹਾਂ ਵੀ ਵੀਰ ਭਰਾਵਾਂ ਨੂੰ ਪੜ੍ਹਾਈ ਦੇ ਲਈ ਕੋਈ ਦਿੱਕਤ ਆਉਂਦੀ ਹੈ ਜਾਂ ਕੋਈ ਸਹਾਇਤਾ ਚਾਹੀਦੀ ਹੈ ਤਾਂ ਉਹਨਾਂ ਨੂੰ ਸੰਪਰਕ ਕਰਨ ਤੇ ਬੱਚਿਆਂ ਦੀ ਪੜ੍ਹਾਈ ਦੇ ਲਈ ਉਹ ਹਮੇਸ਼ਾ ਹੀ ਅੱਗੇ ਵੱਧ ਕੇ ਲੋਕਾਂ ਦੀ ਸਹਾਇਤਾ ਕਰਨਗੇ।
जब तक सूरज चांद रहेगा,
बाबा तेरा नाम रहेगा।
ਰਵਿਦਾਸ ਸ਼ਕਤੀ ਰਵਿਦਾਸ ਸ਼ਕਤੀ ਮੈਂ ਪ੍ਰਧਾਨ ਯੁੱਧਵੀਰ, ਕੇਂਦਰੀ ਸ਼੍ਰੀ ਗੁਰੂ ਰਵਿਦਾਸ ਮੰਦਰ, ਹਾਲਗੇਟ।
ਅਮਰ ਰਹੇ। ਅਮਰ ਰਹੇ।
ਅੱਜ ਦੇ ਬਾਰੇ, ਅੱਜ ਤਾਂ ਗੁਰੂ ਮਹਾਰਾਜ ਦਾ 647ਵਾਂ ਜਨਮ ਦਿਹਾੜਾ ਮਨਾ ਰਹੇ ਹਾਂ ਤੇ ਬਹੁਤ ਸ਼ਰਧਾ ਨਾਲ ਹੈ, ਤੁਸੀਂ ਦੇਖਦੇ ਪਏ ਹੋ। ਤੇ ਇਹ ਮਹਾਰਾਜ ਦੀਆਂ ਸੋਹਣੀਆਂ ਸੋਹਣੀਆਂ ਸਵਾਰੀਆਂ ਆਉਣਗੀਆਂ ਇੱਥੇ ਤੇ ਫਿਰ ਉੱਥੇ ਜਦੋਂ ਸਵਾਰੀਆਂ ਸਾਰੀਆਂ ਆ ਜਾਣਗੀਆਂ, ਫਿਰ ਇੱਥੋਂ ਮਹਾਰਾਜ ਦੀ ਸਵਾਰੀ ਲੈ ਕੇ ਆਪਾਂ ਰਵਾਨਾ ਹੋਣਾ 3 ਵਜੇ ਜੀ। ਆਪਾਂ ਇੱਥੋਂ ਹਾਲਗੇਟ ਤੋਂ ਗੋਲ ਗੋਲ ਹੱਟੀ ਚੌਕ, ਰਾਮਬਾਗ, ਚਿੱਟਾ ਗੁੰਮਟ, ਮਾਨ ਸਿੰਘ ਗੇਟ, ਸ਼ੇਰਾਂ ਵਾਲਾ ਗੇਟ ਤੋਂ ਭੂਸ਼ਣਪੁਰਾ, ਲੱਕੜ ਮੰਡੀ, ਜੱਲੇ ਵਾਲੇ ਬਾਗ, ਧਰਮ ਸਿੰਘ ਮਾਰਕੀਟ, ਅੱਗੇ ਕਟਰਾ ਜੈਮਲ ਸਿੰਘ, ਕਟਰਾ ਸ਼ੇਰ ਸਿੰਘ ਤੋਂ ਗਾਈਂ ਦੀ ਮੋਰੀ, ਗੁਦਾਮ ਮਹੱਲਾ ਹੁੰਦੇ ਆਪਣੇ ਮੰਦਰ ਸਮਾਪਤ ਹੋਈ।
ਕਿੰਨੇ ਸਾਲ ਹੋ ਗਏ ਤੁਹਾਨੂੰ ਜੀ ਇਹ ਯਾਤਰਾ?
ਇਹ ਤੇ ਜੀ ਮੇਰੇ ਜੰਮਣ ਤੋਂ ਪਹਿਲਾਂ ਦੀ ਨਿਕਲਦੀ ਪਈ ਹੈ। ਜਦੋਂ ਦੀ ਮੈਨੂੰ ਸੇਵਾ ਮਿਲੀ ਹੈ, ਮੈਨੂੰ 15 ਸਾਲ ਹੋ ਗਏ ਮਹਾਰਾਜ ਦੀ ਸੇਵਾ ਕਰਦੇ ਆ ਜੀ।
ਕੀ ਮੈਸੇਜ ਕੀ ਦੇਣਾ ਚਾਹੁੰਦੇ ਹੋ?
ਮੈਸੇਜ ਇਹ ਦੇਣਾ ਚਾਹੁੰਦੇ ਹਾਂ ਕਿ ਵੀ ਸਾਡਾ ਜਿਹੜਾ ਸਮਾਜ ਹੈ, ਸਿੱਖਿਆ ਤੋਂ ਬਹੁਤ ਪਰੇ ਹੈਗਾ ਤੇ ਆਪਾਂ ਚਾਹੁੰਦੇ ਹਾਂ ਕਿ ਵੀ ਹਰ ਇੱਕ ਪਰਿਵਾਰ ਨੂੰ ਆਪਾਂ ਇਹੀ ਫਰਿਆਦ ਕਰਦੇ ਹਾਂ ਕਿ ਵੀ ਬੱਚੇ ਨੂੰ ਪੜ੍ਹਾਓ, ਕਿ ਜੋ ਵੀ ਸਾਡੀ ਸੰਸਥਾ ਵੱਲੋਂ ਜਿੰਨਾ ਵੀ ਸਾਡਾ ਆਪਣੇ ਰਵਿਦਾਸ ਭਾਈਚਾਰਾ, ਕਿ ਵੀ ਕੋਈ ਬੱਚੇ ਨੂੰ ਕਿਸੇ ਫੀਸ ਦੀ ਤੰਗੀ ਹੈ ਜਾਂ ਦਾਖਲੇ ਦੀ ਤੰਗੀ ਹੈ, ਕਿਤਾਬਾਂ ਦੀ ਹੈ, ਵੀ ਸਾਨੂੰ ਆ ਕੇ ਮਿਲੋ ਤੇ ਆਪਾਂ ਉਹਨਾਂ ਦੀ ਮਦਦ ਕਰਦੇ ਹਾਂ ਤੇ ਕੋਸ਼ਿਸ਼ ਕਰਦੇ ਪਏ ਕਿ ਜਿੰਨਾ ਕੁ ਆਪਾਂ ਯੋਗਦਾਨ ਕਰ ਸਕੀਏ ਆਪਣੇ ਸਮਾਜ ਲਈ ਤਾਂ ਕਰੀਦਾ ਹੈ।
ਸਭ ਤੋਂ ਪਹਿਲਾਂ ਜੀ ਜੈ ਗੁਰੂ ਰਵਿਦਾਸ ਜੀ। ਮੇਰਾ ਨਾਮ ਧੀਰਜ ਗਿੱਲ ਜੀ। ਦੇਖੋ ਜੀ, ਅੱਜ 647ਵਾਂ ਬਰਥ ਹੈ ਬਾਬਾ ਜੀ ਦਾ ਤੇ ਬੜੇ ਉਤਸ਼ਾਹ ਨਾਲ ਬੜੇ ਲੋਕੀ ਮਨਾ ਰਹੇ ਆ। ਦੇਖੋ, ਸੜਕਾਂ ਸਜੀਆਂ ਪਈਆਂ ਵਾ, ਪਾਲਕੀ ਜਾਏਗੀ, ਤੁਸੀਂ ਉਤਸ਼ਾਹ ਦੇਖਣਾ, ਰਸਤੇ 'ਚ ਜਗ੍ਹਾ ਜਗ੍ਹਾ ਸਵਾਗਤ ਹੋਏਗਾ। ਤੇ ਮੈਂ ਇਹੋ ਹੀ ਅਪੀਲ ਕਰਨਾ ਚਾਹਾਂਗਾ ਸਾਰਿਆਂ ਨੂੰ ਕਿ ਸਾਰੇ ਇਹਨਾਂ ਦੀ ਸਿੱਖਿਆਵਾਂ ਤੇ ਚੱਲਣ ਤੇ ਪੜ੍ਹਾਈ ਲਿਖਾਈ ਵੱਲ ਜ਼ਿਆਦਾ ਧਿਆਨ ਦੇ। ਜਿੱਦਾਂ ਪ੍ਰਧਾਨ ਜੀ ਨੇ ਕਿਹਾ ਵਾ, ਆਪਣੇ ਆਪ ਹੀ ਸਭ ਕੁਝ ਹੋ ਜਾਂਦਾ ਵਾ। ਸਿੱਖਿਆ ਤੋਂ ਵੱਡਾ ਦਾਨ ਕੋਈ ਨਹੀਂ ਆ। ਤੁਸੀਂ ਪੂੜੀ ਛੋਲੇ ਲੰਗਰ ਜਿੰਨਾ ਮਰਜ਼ੀ ਲਾ ਦਿਓ, ਪਰ ਜੇ ਕਿਸੇ ਨੂੰ ਪੜ੍ਹਾ ਦੋਗੇ ਨਾ, ਉਹ ਖੁਦ ਪੂੜੀ ਛੋਲੇ ਲੰਗਰ ਲਗਾ ਦੇਗਾ। ਤੇ ਜੈ ਗੁਰੂ ਰਵਿਦਾਸ ਜੀ, ਸਾਰਿਆਂ ਨੂੰ ਵਧਾਈਆਂ।
ਭਾਈ, ਆਪਣਾ ਨਾਮ ਦੱਸ ਕੇ ਮੇਰਾ
ਮੇਰਾ ਨਾਮ ਵਰੁਣ ਸ਼ਰਮਾ ਜੀ। ਅੱਜ ਗੁਰੂ ਰਵਿਦਾਸ ਜੀ ਦਾ 647ਵਾਂ ਜਨਮ ਦਿਹਾੜਾ ਮਨਾਇਆ ਜਾ ਰਿਹਾ ਜੀ। ਉਸ ਉਪਲਕਸ਼ ਵਿੱਚ ਆਪਾਂ ਸਾਰੇ ਇੱਥੇ ਇਕੱਠੇ ਹੋਏ ਹਾਂ ਜੀ। ਬਾਬਾ ਜੀ ਦਾ ਆਸ਼ੀਰਵਾਦ ਲੈਣ ਆਏ ਹਾਂ ਤੇ ਪਾਲਕੀ ਸਾਹਿਬ ਤੇ ਸ਼ੋਭਾ ਯਾਤਰਾ ਕੱਢੀ ਜਾਏਗੀ ਹੁਣੇ ਤੇ ਸਾਰੇ ਅੰਮ੍ਰਿਤਸਰ ਵਿੱਚ ਹਾਲ ਬਾਜ਼ਾਰ ਵੱਲੋਂ ਨਿਕਲੇਗਾ ਤੇ ਸਾਰੇ ਆਪਣਾ ਆਸ਼ੀਰਵਾਦ ਲੈਣ ਆ ਕੇ ਬਾਬਾ ਜੀ ਦਾ ਤੇ ਉਹਨਾਂ ਦੀਆਂ ਦਿੱਤੀਆਂ ਸਿੱਖਿਆ ਦੇ ਉੱਪਰ ਅਮਲ ਕਰਨ ਸਾਰੇ ਜਣੇ।